ਕੀ? ਕੋਈ ਨਾ, ਮੈਂ ਵੀਡੀਓ ਬਣਾ ਰਹੀ ਹਾਂ। ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਆ ਸਾਰਿਆਂ ਨੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਸੋ ਜਿਨ੍ਹਾਂ ਭੈਣਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਸੋ ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਘੈਂਟ ਜਿਹੇ ਸੂਟ ਲੈ ਕੇ ਆਏ ਆ, ਜੋ ਕਿ ਦੋ ਤਰ੍ਹਾਂ ਦੋ ਤਿੰਨ ਤਰ੍ਹਾਂ ਦਾ ਫੈਬਰਿਕ ਹੈ, ਉਹਦੇ ਉੱਪਰ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ। ਸੋ ਆਪਣੀ ਵੀਡੀਓ ਦੇ ਨਾਲ ਜੁੜੇ ਰਹੋ। ਜਿਵੇਂ ਬਹੁਤ ਜ਼ਿਆਦਾ ਬਿਜੀ ਸੀ, ਬਸ ਤੁਸੀਂ ਪੁੱਛੋ ਨਾ ਵੀ ਇੰਨਾ ਜ਼ਿਆਦਾ ਕੰਮ ਦਾ ਰਸ਼ ਹੋ ਰਿਹਾ ਨਾ, ਬਹੁਤ ਜ਼ਿਆਦਾ। ਹੁਣ ਤੋਂ ਕਿੰਨੇ ਦਿਨ ਹੋ ਗਏ ਨਾ ਤਾਂ ਕੋਈ ਗਰੁੱਪ ਦੇ ਵਿੱਚ ਅਪਡੇਟ ਪਾਈ ਗਈ ਹੈ, ਨਾ ਕੋਈ ਵੀਡੀਓ ਵਧੀਆ ਸਮਾਰ ਕੇ ਵੀਡੀਓ ਪੈਂਦੀ ਹੈ। ਬਸ ਥੋੜ੍ਹਾ ਕੰਮ ਹੀ ਇੰਨਾ ਜ਼ਿਆਦਾ ਸੀ, ਤਾਂ ਕਰਕੇ ਵੀ ਕਿਸੇ ਦਾ ਰਿਪਲਾਈ ਘੱਟ ਹੀ ਦਿੱਤਾ ਜਾਂਦਾ, ਕਿਉਂਕਿ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ, ਪਿੰਡ ਦੇ ਵਿੱਚੋਂ ਜਿਹੜਾ ਵੀ ਵਰਤਾਂ ਕਰਕੇ ਇੰਨਾ ਜ਼ਿਆਦਾ ਕੰਮ ਹੋ ਰਿਹਾ ਸੀ, ਬਹੁਤ ਜ਼ਿਆਦਾ, ਤਾਂ ਕਰਕੇ ਵੀ ਥੋੜਾ ਮੈਸੇਜ ਦਾ ਜਵਾਬ ਘੱਟ ਦਿੱਤਾ ਗਿਆ, ਉਹਦੇ ਲਈ ਸੌਰੀ। ਤੇ ਬਾਕੀ ਹੁਣ ਵੀ ਕੰਮ ਮੇਰਾ ਅੱਗੇ ਚੱਲ ਪਿਆ। ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਕੀ ਹਾਲ ਨੇ ਜੀ? ਤੇ ਬਾਕੀ ਹਨਾ, ਬਸ ਹੁਣ ਮੈਂ ਤੁਹਾਡੇ ਲਗਾਤਾਰ ਜੋ ਵੀ ਮੈਸੇਜ ਆਉਣਗੇ ਮੈਂ ਰਿਪਲਾਈ ਜ਼ਰੂਰ ਦੇਵਾਂਗੀ। ਤੇ ਜੋ ਵੀ ਹੁਣ ਜਿੰਨਾ ਵੀ ਮੇਰੇ ਭੈਣਾਂ ਦੇ ਆਰਡਰ ਪੈਂਡਿੰਗ ਨੇ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ ਜਿਨ੍ਹਾਂ ਦੇ ਸੂਟ ਰਹਿੰਦੇ ਸੀ, ਕਿਉਂਕਿ ਕਿੰਨੇ ਦਿਨ ਹੋ ਗਏ ਕੋਈ ਵੀ ਸੂਟ ਪਾਰਸਲ ਨਹੀਂ ਕਰਿਆ ਗਿਆ, ਕੋਈ ਵੀ ਸੂਟ ਪਾਰਸਲ ਨਹੀਂ ਕਰਿਆ ਤਾਂ ਕਰਕੇ। ਸੋ ਹੁਣ ਆਪਾਂ ਰੈਗੂਲਰ ਪਹਿਲਾਂ ਵਾਂਗੂ ਡੇਲੀ ਪਾਰਸਲ ਕਰਾਂਗੇ ਤੇ ਜੋ ਵੀ ਅਪਡੇਟ ਹੋਊਗੀ, ਨਵੀਂ ਅਪਡੇਟ ਵੀਡੀਓ ਪਾਵਾਂਗੇ ਜੀ ਆਪਾਂ ਗਰੁੱਪ ਦੇ ਵਿੱਚ। ਸੋ ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਆਏ ਬਹੁਤ ਹੀ ਸੋਹਣੇ ਘੈਂਟ ਘੈਂਟ ਜਿਹੇ ਸੂਟ। ਸੋ ਵੀਡੀਓ ਦੇ ਨਾਲ ਜੁੜੇ ਰਹੋ ਐਂਡ ਤੱਕ, ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਸਭ ਤੋਂ ਪਹਿਲਾਂ ਅੱਜ ਆਪਾਂ ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ ਡਿਸਕਾਊਂਟ ਦੇ ਉੱਪਰ। ਸੋ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਅੱਗੇ ਹੋਰ ਵੀ ਮੇਰੀ ਭੈਣਾਂ ਨੂੰ ਦੱਸਿਓ ਤਾਂ ਜੋ ਤੁਹਾਡੇ ਵਾਂਗੂ ਸੋਹਣੇ ਸੋਹਣੇ ਸੂਟ ਲੈ ਸਕਣ। ਬਲੂ ਸੂਟ ਤਿਆਰ ਕਰ ਦਿਓ ਜੀ। ਬਲੂ ਸੂਟ ਤੁਹਾਡਾ ਦੋ ਦੋ ਕੁ ਦਿਨਾਂ ਤੱਕ ਤਿਆਰ ਹੋ ਜਾਊਗਾ, ਕਿਉਂਕਿ ਉਹ ਫੈਬਰਿਕ ਨਾ ਜਿਹੜਾ ਖਤਮ ਹੋਇਆ ਪਿਆ ਸੀ, ਉਹ ਦੁਬਾਰਾ ਰੀਸਟਾਕ ਕਰਵਾਇਆ ਹੋਇਆ, ਬਸ ਦੋ ਕੁ ਦਿਨਾਂ ਤੱਕ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਬੇਸੋਚ ਰਹੋ, ਤੁਹਾਡੇ ਸਾਰੇ ਸੂਟ ਮੇਰੇ ਲਈ ਹੈਗੇ ਨੇ, ਤੁਸੀਂ ਜਮਾ ਬੇਸੋਚ ਰਹੋ, ਤੁਹਾਡੇ ਲਈ ਪਹੁੰਚਦੇ ਹੋ ਜਾਣਗੇ। ਤੇ ਬਲੂ ਸੂਟ ਤੁਹਾਡਾ ਬਣ ਜਾਊਗਾ ਜੀ ਦੋ ਕੁ ਦਿਨਾਂ ਤੱਕ। ਸੋ ਆਪਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲੈ ਕੇ ਆਏ ਕੈਮਰਿਕ ਕਾਟਨ ਦੇ ਉੱਪਰ ਸੂਟ। ਜੋ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਊਗਾ, ਬਸ ਤੁਸੀਂ ਫਟਾਫਟ ਆਰਡਰ ਕਰਦੇ ਜਾਇਓ ਤੇ ਆਪਣਾ ਸੂਟ ਬੁੱਕ ਕਰਦੇ ਜਾਇਓ। ਇਹ ਵਾਲਾ ਆਜੋ ਜੀ ਮਹਿਰੂਨ ਕਲਰ ਦਾ। ਹਾਂਜੀ ਹਾਂਜੀ, ਤੁਹਾਨੂੰ ਮੈਸੇਜ ਕਰ ਦੂੰਗੀ ਜੀ। ਇਹ ਹੈਗਾ ਜੀ ਮਹਿਰੂਨ ਕਲਰ ਦਾ ਸੂਟ ਹੈ, ਬਹੁਤ ਸੋਹਣਾ, ਉੱਪਰ ਆਰੀ ਵਰਕ ਐਵੇਂ ਜਿਹੜੇ ਗੋਲ ਗੋਲ ਫੁੱਲ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਲੋ ਜੀ, ਇਹ ਐਵੇਂ ਗੋਲ ਗੋਲ ਫੁੱਲ ਬਣੇ ਨੇ, ਬਹੁਤ ਸੋਹਣੇ ਆਰੀ ਵਰਕ ਦੇ। ਮਹਿਰੂਨ ਕਲਰ ਦਾ ਸੂਟ ਹੈ, ਉਸ ਦੇ ਉੱਪਰ ਫਰੋਜ਼ੀ ਕਲਰ ਦਾ ਵਰਕ ਹੋਇਆ ਹੋਇਆ। ਥੋੜਾ ਬਹੁਤਾ ਵੀਡੀਓ ਦੇ ਵਿੱਚ ਫਰਕ ਪੈ ਜਾਂਦਾ ਕਲਰ ਦਾ ਜੀ। ਕੈਮਰਿਕ ਕਾਟਨ ਦਾ ਸੂਟ ਰੂ, ਪਿਓਰ ਕਾਟਨ ਵਿਦਆਊਟ ਲਾਈਨਿੰਗ ਜਿਹੜਾ ਸੂਟ ਸਟਿਚ ਹੋਊਗਾ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਘੇਰਾ ਲੈਂਥ ਇਹਦੀ ਆਪਾਂ ਕਿੰਨੀ ਵੀ ਰੱਖ ਸਕਦੇ ਹਾਂ। ਲੋ ਜੀ, ਇਹ ਵਾਲਾ ਐਵੇਂ ਸੂਟ ਬਣ ਜੂਗਾ ਜੀ। ਦੇਖੋ, ਕਿੰਨਾ ਵੀ ਆਪਾਂ ਇਹਦਾ ਘੇਰਾ ਤੇ ਲੰਬਾਈ ਇਹਦੀ ਰੱਖ ਸਕਦੇ ਆਪਾਂ ਨੂੰ ਕੋਈ ਕਿਸੇ ਵੀ। ਹੈਲੋ ਜੀ, ਕਿਵੇਂ ਹੋ? ਹਾਂਜੀ ਹਾਂਜੀ, ਵਧੀਆ ਜੱਸੂ ਅਰੋੜਾ, ਤੁਸੀਂ ਦੱਸੋ ਕਿਵੇਂ, ਠੀਕ ਹੋ ਜੀ? ਹਾਂਜੀ, ਇਹ ਵਾਲੇ ਸੂਟ ਦਾ ਪ੍ਰਾਈਸ ਸਾਢੇ ਸੱਤ ਸੌ ਰੁਪਏ ਰਹਿਣਾ, ਸ਼ਿਪਿੰਗ ਸੂਟ ਦੀ ਫ੍ਰੀ ਰਹਿਣੀ ਹੈ। ਬਹੁਤ ਸੋਹਣਾ ਸੂਟ ਹੈ, ਪਿਓਰ ਕਾਟਨ ਹੈ, ਕੋਈ ਤੁਹਾਨੂੰ ਸ਼ਿਕਾਇਤ ਨਹੀਂ ਹੋਊਗੀ ਕੱਪੜੇ ਦੀ, ਵਰਕ ਦੀ। ਬੇਝਿਜਕ ਹੋ ਕੇ ਤੁਸੀਂ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਸਾਢੇ ਸੱਤ ਸੌ ਰੁਪਏ ਦਾ ਇਹ ਵਾਲਾ ਸੂਟ ਰਹਿਣਾ ਹੈ। ਆਰਡਰ ਕਰੋ ਜਲਦੀ ਜਲਦੀ। ਫਰੰਟ ਦੇ ਉੱਪਰ ਵਰਕ ਆਜੂ ਜੀ ਤੇ ਨਾਲ ਵਰਕ ਇਹਦੇ ਆਜੂ ਬਾਜੂ ਦੇ ਉੱਪਰ। ਲਓ ਜੀ, ਇਹ ਵਾਲਾ ਵਰਕ ਇਸਦੇ ਬਾਜੂ ਦੇ ਉੱਪਰ ਆਜੂ, ਬਹੁਤ ਸੋਹਣਾ ਬਾਜੂ ਦੇ ਉੱਪਰ ਵਰਕ ਬਣਿਆ ਹੋਇਆ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ। ਸਿੰਗਲ ਕਲਰ ਇਸ ਦੇ ਵਿੱਚ ਆਪਣੇ ਲਵੇ ਮੌਜੂਦ ਹੈ। ਸੋ ਕਿਸੇ ਨੂੰ ਵੀ ਪਸੰਦ ਆਉਂਦਾ, ਤੁਸੀਂ ਮੰਗਵਾ ਸਕਦੇ। ਜਲਦੀ ਜਲਦੀ ਤੁਸੀਂ ਸਾਡੇ ਕੋਲੋਂ ਸੂਟ ਇਹ ਬਾਈ ਕਰ ਸਕਦੇ ਹੋਗੇ ਜੀ। ਜਲਦੀ ਜਲਦੀ ਤੁਸੀਂ ਸਾਡੇ ਕੋਲੋਂ ਇਹ ਵਾਲੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਕੈਮਰਿਕ ਕਾਟਨ ਦਾ ਫੈਬਰਿਕ ਹੈ ਜੀ। ਇਹ ਫਸਟ ਸੂਟ ਆ ਗਿਆ ਜੀ। ਲੋ ਜੀ, ਸੈਕਿੰਡ ਦਿਖਾ ਦਿੰਦੇ ਆਪਾਂ ਤੁਹਾਨੂੰ ਛਿੰਦੀ ਬੂਟੀ ਦਾ, ਬਹੁਤ ਸੋਹਣਾ ਵਰਕ ਹੈ ਸੂਟ ਹੈਗਾ। ਪ੍ਰਾਈਸ ਸਾਰਿਆਂ ਦਾ ਸੇਮ ਰਹਿਣਾ ਸਾਢੇ ਸੱਤ ਸੌ ਰੁਪਏ। ਬਸ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਐਂਡ ਤੱਕ ਦੇਖਿਓ ਸੋਹਣੇ ਸੋਹਣੇ ਸੂਟ। ਇਹ ਆ ਜਾਊਗਾ ਜੀ ਛਿੰਦੀ ਵਰਕ।
ਹਾਂਜੀ, ਜੇ ਮੈਨੂੰ ਟਾਈਮ ਲੱਗਿਆ ਤਾਂ ਜ਼ਰੂਰ ਪਿਕ ਪਾਉਂਗੀ ਜੀ ਮੈਂ ਗਰੁੱਪ ਦੇ ਵਿੱਚ। ਲੋ ਜੀ, ਇਹ ਵਾਲਾ ਜੋ ਸ਼ਿੰਦੀ ਵਰਕ ਦਾ ਪੈਨਲ ਵਰਕ ਬਣਿਆ, ਬਹੁਤ ਸੋਹਣਾ ਐਵੇਂ ਪੈਨਲ ਵਰਕ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਐਵੇਂ ਵਿੱਚ ਛੋਟੇ ਜਿਹੜੇ ਫੁੱਲ ਬਣੇ ਹੋਏ ਨੇ ਜੀ। ਇਹ ਸਾਰਾ ਉੱਪਰ ਤੱਕ ਫਰੰਟ ਦਾ ਵਰਕ ਆ ਜੋ ਤੁਸੀਂ ਦੇਖ ਸਕਦੇ ਹੋ, ਐਵੇਂ ਪੈਨਲ ਵਰਕ ਬਣਿਆ ਹੋਊਗਾ। ਕਿਸੇ ਵੀ ਮੇਰੀ ਭੈਣ ਨੇ ਅੱਗੇ ਵਰਤਾਂ ਤੇ ਜਿਵੇਂ ਆਪਦੀ ਸੱਸ ਨੂੰ ਜਾਂ ਕਿਸੇ ਨੂੰ ਸੂਟ ਗਿਫਟ ਕਰਨਾ, ਤੁਸੀਂ ਕਰ ਸਕਦੇ ਹੋ। ਬਹੁਤ ਸੋਹਣੀ ਚੀਜ਼ ਹੈਗੀ, ਲਾਈਟ ਵੇਟ ਜਿਹੀ ਚੀਜ਼ ਹੈ, ਕਲਰ ਵੀ ਬਹੁਤ ਪਿਆਰਾ ਹੈਗਾ, ਬਹੁਤ ਘੈਂਟ ਬਣਿਆ ਹੋਇਆ ਸੂਟ। ਅੱਜ ਦੇ ਰਿਵਾਜ ਦਾ, ਜਿਵੇਂ ਅੱਜ ਕੱਲ ਸ਼ਿੰਦੀ ਦਾ ਰਿਵਾਜ ਹੈ, ਇਹ ਐਵੇਂ ਸੂਟ ਬਣੂਗਾ ਜੀ। ਲਓ ਜੀ, ਐਵੇਂ ਆਪਾਂ ਸੂਟ ਇਹ ਤਿਆਰ ਹੋ ਜਾਊਗਾ ਜੀ ਤੇ ਡਬਲ ਸ਼ੇਡ ਦਾ ਆਪਾਂ ਦੁਪੱਟਾ ਕਰਵਾ ਸਕਦੇ ਇਹਦੇ ਨਾਲ। ਹਾਂਜੀ, ਤੁਹਾਡੇ ਸੂਟ ਦਾ ਸੂਟ ਦੀ ਮੈਂ ਟਰੈਕਿੰਗ ਦੇ ਦੂੰਗੀ ਜੀ, ਤੁਹਾਡਾ ਸੂਟ ਕੂਰੀਅਰ ਹੋ ਗਿਆ। ਇਹ ਵਾਲਾ ਵਰਕ ਇਸ ਦੇ ਬਾਜੂ ਦੇ ਉੱਪਰ ਆ ਜਾਊਗਾ ਜੀ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆ ਜਾਊ, ਬਹੁਤ ਸੋਹਣਾ ਬਾਜੂ ਦੇ ਉੱਪਰ ਵਰਕ ਬਣਿਆ ਹੋਇਆ ਤੇ ਸੇਮ ਹੀ ਇਹਦੇ ਨਾਲ ਦਾ ਵਰਕ ਇਹਦੇ ਬਾਟਮ ਤੇ ਉੱਪਰ ਆ ਜਾਊਗਾ ਜੀ। ਪਤਾ ਬਹੁਤ ਜ਼ਿਆਦਾ ਕੰਮ ਹੁੰਦਾ, ਮੈਂ ਤੁਹਾਨੂੰ ਬਸ ਇੱਕ ਵਾਰੀ ਦੱਸਤਾ ਸੀ ਵੀ ਤੁਹਾਡਾ ਸੂਟ ਮੈਂ ਭੇਜ ਦਿੱਤਾ, ਵੀ ਬਸ ਇੰਨਾ ਹੀ ਸੀਗਾ ਵੀ ਮੈਂ ਤੁਹਾਡਾ ਸੂਟ ਪਹੁੰਚਦਾ ਕਰਤਾ ਜੀ, ਤੁਹਾਨੂੰ ਮਿਲ ਜੂਗਾ ਇੱਕ ਦੋ ਦਿਨਾਂ ਦੇ ਵਿੱਚ। ਤੇ ਮੈਸੇਜ ਤਾਂ ਮੈਂ ਥੋੜਾ ਕੰਮ ਜ਼ਿਆਦਾ ਸੀ ਤਾਂ ਕਰਕੇ ਨਹੀਂ ਚੱਕ ਸਕੀ ਜੀ। ਲਓ ਜੀ, ਇਹ ਵਾਲਾ ਇਹਦੇ ਬਾਜੂ ਆ ਜਾਣਗੇ। ਇਸ ਦੇ ਵਿੱਚ ਇਹ ਸਿੰਗਲ ਹੀ ਕਲਰ ਹੈ ਜੀ, ਸਿੰਗਲ ਕਲਰ ਦੇ ਵਿੱਚ ਇਹ ਸੂਟ ਹੈਗਾ ਤੇ ਨਾਲ ਇਹਦਾ ਵਰਕ ਬਾਟਮ ਦੇ ਆ ਜਾਊਗਾ ਜੀ। ਲਓ ਜੀ, ਇਹ ਵਾਲਾ ਵਰਕ ਬਾਟਮ ਦੇ ਉੱਪਰ ਅੱਜ ਬਹੁਤ ਸੋਹਣਾ ਬਾਟਮ ਦੇ ਉੱਪਰ ਵਰਕ ਹੋਇਆ, ਬਹੁਤ ਘੈਂਟ ਜਿਹਾ ਡਿਜ਼ਾਈਨ ਬਣਿਆ ਹੋਇਆ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਮੰਗਵਾ ਸਕਦੇ ਹੋ। ਪਿਓਰ ਕਾਟਨ ਦਾ ਇਹ ਸੂਟ ਰਹੂਗਾ, ਵਿਦਆਊਟ ਲਾਈਨਿੰਗ ਜਿਹੜਾ ਸੂਟ ਸਟਿਚ ਹੋਊਗਾ ਜੀ। ਪ੍ਰਾਈਸ ਰਹਿਣਾ ਸਾਢੇ ਸੱਤ ਸੌ ਰੁਪਏ, ਸਾਢੇ ਸੱਤ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸੋ ਜਲਦੀ ਜਲਦੀ ਤੁਸੀਂ ਸਾਡੇ ਕੋਲ ਇਹ ਸੂਟ ਮੰਗਵਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਲੈ ਕੇ ਆਏ ਮੈਚਿੰਗ ਸੂਟ ਤੁਹਾਡੇ ਲਈ, ਜੋ ਕਿ ਫਰੰਟ ਦੇ ਵਿੱਚ ਛੋਟੀ ਛੋਟੀ ਬੁੱਟੀ ਰਹੂਗੀ। ਦੇਖੋ, ਤੁਸੀਂ ਐਵੇਂ ਦੇਖ ਸਕਦੇ ਹੋ। ਹਾਂਜੀ, ਜਿਹੜਾ ਇਹ ਵਾਲਾ ਫੈਬਰਿਕ ਹੈ ਨਾ, ਕਾਟਨ ਫੈਬਰਿਕ, ਹੁਣ ਆ ਨਹੀਂ ਰਿਹਾ ਹੈਗਾ, ਇਹ ਹੁਣ ਆ ਨਹੀਂ ਰਿਹਾ, ਇਹ ਪਿੱਛੋਂ ਹੀ ਬੰਦ ਹੋ ਰਿਹਾ ਜੀ। ਹੁਣ ਸਾਰਾ ਸਰਦੀ ਵਾਲਾ ਮਾਲ ਆ ਰਿਹਾ। ਇਹ ਜੋ ਵੀ ਇੱਕ ਇੱਕ ਦੋ ਦੋ ਸੂਟ ਆਪਣੇ ਲਈ ਬਚੇ ਹੋਏ ਨੇ, ਉਹ ਮੈਂ ਵੀਡੀਓ 'ਚ ਪਾ ਰਹੀ ਸੀ। ਇਹਨਾਂ 'ਚ ਤੁਹਾਨੂੰ ਜੋ ਵੀ ਸੂਟ ਤੁਹਾਨੂੰ ਠੀਕ ਲੱਗਦਾ, ਉਹ ਤੁਸੀਂ ਮੰਗਵਾ ਲਿਓ ਸਾਡੇ ਕੋਲੋਂ ਜੀ। ਲਓ ਜੀ, ਇਹ ਵਾਲਾ ਸੂਟ ਹੈ, ਐਵੇਂ ਫਰੰਟ ਤੇ ਛੋਟੀ ਛੋਟੀ ਬੂਟੀ ਬਣੀ ਆ, ਬਹੁਤ ਸੋਹਣੀ। ਤੁਸੀਂ ਦੇਖੋ, ਬਹੁਤ ਸੋਹਣੀ ਫਰੰਟ ਤੇ ਬੂਟੀ ਬਣੀ ਹੈ। ਸਾਰੇ ਸੂਟ ਦੇ ਵਿੱਚ ਐਵੇਂ ਬੂਟੀਆਂ ਬਣੀਆਂ ਹੋਈਆਂ ਨੇ। ਦੋ ਤਰ੍ਹਾਂ ਦਾ ਕਲਰ ਕੰਟਰਾਸਟ ਇਹਦੇ ਵਿੱਚ ਲੱਗਿਆ ਹੈ। ਬਾਜੂ ਇਹਦੇ ਬਹੁਤ ਸੋਹਣੇ ਹੈਵੀ ਬਣੇ ਹੋਏ ਨੇ।
ਲਓ ਜੀ, ਸਾਢੇ ਨੌ ਸੌ ਰੁਪਏ ਜੀ ਸਿਲਕ ਪਸ਼ਮੀਨੇ ਪਲੇਨ ਦਾ ਪ੍ਰਾਈਸ। ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆ ਜਾਊਗਾ, ਤੁਸੀਂ ਦੇਖੋ। ਦੀ ਪ੍ਰਾਈਸ ਸਾਢੇ ਸੱਤ ਸੌ ਰੁਪਏ ਹੈ ਜੀ। ਇਹ ਵਾਲੇ ਸੂਟ ਦਾ ਪ੍ਰਾਈਸ ਵੀ ਸਾਢੇ ਸੱਤ ਸੌ ਰੁਪਏ ਰਹਿਣਾ। ਲਓ ਜੀ, ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਅੱਜ ਬਹੁਤ ਸੋਹਣਾ ਬਾਜੂ ਦੇ ਉੱਪਰ ਵਰਕ ਬਣਿਆ ਹੈ। ਇਸ ਦੇ ਨਾਲ ਜਿਹੜੀ ਬਾਟਮ ਹੈ, ਸਕਿਨ ਕਲਰ ਦੀ ਕੰਟਰਾਸਟ ਬਾਟਮ ਆ ਜੂਗੀ ਜੀ। ਇਹ ਵਾਲਾ ਵਰਕ ਇਸ ਦੇ ਬਾਟਮ ਦੇ ਉੱਪਰ ਬਣਿਆ ਹੋਇਆ, ਤੁਸੀਂ ਦੇਖੋ। ਲਓ ਜੀ, ਇਹ ਵਾਲਾ ਵਰਕ ਇਸ ਦੇ ਬਾਟਮ ਦੇ ਉੱਪਰ ਬਣਿਆ, ਬਹੁਤ ਸੋਹਣਾ ਬਾਟਮ ਦੇ ਉੱਪਰ ਵਰਕ ਲੱਗ ਰਿਹਾ, ਬਹੁਤ ਸੋਹਣੀ ਚੀਜ਼ ਬਣੀ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਮੰਗਵਾ ਸਕਦੇ ਹੋ। ਕੈਮਰਿਕ ਕਾਟਨ, ਸਾਢੇ ਸੱਤ ਸੌ ਸਾਢੇ ਸੱਤ ਸੌ ਰੁਪਏ ਪ੍ਰਾਈਸ ਤੇ ਸ਼ਿਪਿੰਗ ਸੂਟ ਦੀ ਫ੍ਰੀ ਰਹਿਣੀ। ਉਸ ਤੋਂ ਬਾਅਦ ਆ ਗਿਆ ਇਹ ਵਾਲਾ ਮਜੈਂਟਾ ਕਲਰ ਦਾ ਸੂਟ ਹੈ ਜੀ, ਤੁਸੀਂ ਦੇਖੋ ਐਵੇਂ ਬਣਿਆ ਹੋਇਆ, ਪੈਨਲ ਵਰਕ ਹੈ ਜੀ ਨਾਲ, ਤੇ ਇਹ ਵਾਲਾ ਇਹਦਾ ਨੈਕ ਬਣਿਆ ਹੋਇਆ ਜੀ। ਲਓ ਜੀ, ਬਾਟਮ ਦਾ ਫੈਬਰਿਕ ਵੀ ਢਾਈ ਮੀਟਰ ਰਹਿਣਾ ਜੀ, ਸ਼ਰਟ ਦਾ ਫੈਬਰਿਕ ਵੀ ਢਾਈ ਮੀਟਰ ਰਹੂਗਾ ਜੀ। ਲਓ ਜੀ, ਇਹ ਵਾਲਾ ਤੁਸੀਂ ਦੇਖ ਸਕਦੇ ਹੋ ਮਜੈਂਟਾ ਕਲਰ ਦਾ ਸੂਟ, ਆਪਾਂ ਰਾਣੀ ਸ਼ੇਡ ਕਹਿ ਦਿੰਦੇ ਆ। ਬਹੁਤ ਸੋਹਣਾ ਸੂਟ ਹੈ ਜੀ ਇਹ। ਇਹ ਵਾਲੀ ਨੈਕ ਡਿਜ਼ਾਈਨਿੰਗ ਬਣੀ ਹੋਈ ਹੈ ਬਹੁਤ ਸੋਹਣੀ। ਹੈਲੋ ਜੀ, ਹਾਂਜੀ। ਲਓ ਜੀ, ਇਹ ਵਾਲਾ ਐਵੇਂ ਗਲਾ ਬਣਿਆ ਹੋਇਆ, ਬਹੁਤ ਸੋਹਣਾ ਗਲਾ ਬਣਿਆ ਹੋਇਆ। ਤੁਸੀਂ ਦੇਖੋ, ਬਹੁਤ ਸੋਹਣੀ ਚੀਜ਼ ਲੱਗ ਰਹੀ ਹੈਗੀ, ਬਹੁਤ ਘੈਂਟ ਬਣਿਆ ਹੈ। ਤੇ ਦੋ ਪੈਨਲ ਜਾ ਰਹੇ ਨੇ ਤੇ ਨੀਚੇ ਘੇਰੇ ਦੇ ਵੀ ਇਹਦੇ ਫਲਾਵਰ ਬਣੇ ਹੋਏ ਨੇ। ਦੇਖੋ, ਇਹ ਵਾਲੇ ਨੀਚੇ ਘੇਰੇ ਦੇ ਫਲਾਵਰ ਬਣੇ ਹੋਏ ਨੇ ਬਹੁਤ ਸੋਹਣੇ। ਖੁੱਲਾ ਘੇਰ ਘੇਰਾ ਆਪਾਂ ਕਿੰਨਾ ਵੀ ਰੱਖ ਸਕਦੇ ਐਵੇਂ, ਤੇ ਐਵੇਂ ਦਾ ਹੀ ਵਰਕ ਇਹਦੇ ਬਾਜੂ ਦੇ ਉੱਪਰ ਆ ਜਾਊਗਾ ਤੇ ਨਾਲ ਦਾ ਹੀ ਵਰਕ ਬਾਟਮ ਦੇ ਉੱਪਰ ਆ ਜਾਊ। ਵਾਈਟ ਕਲਰ ਦੀ ਇਹਦੇ ਨਾਲ ਬਾਟਮ ਰਹੂਗੀ ਜੀ। ਲਓ ਜੀ, ਇਹ ਵਾਲਾ ਵਰਕ ਇਸ ਦੇ ਬਾਟਮ ਦੇ ਉੱਪਰ ਆ ਜਾਊਗਾ। ਜਿਵੇਂ ਦਾ ਵਰਕ ਇਹਦੇ ਬਾਜੂ ਦੇ ਉੱਪਰ ਬਣਿਆ, ਉਵੇਂ ਦਾ ਵਰਕ ਬਾਟਮ ਦੇ ਉੱਪਰ ਆ ਜਾਊ। ਬਹੁਤ ਸੋਹਣਾ ਬਾਟਮ ਦੇ ਉੱਪਰ ਵਰਕ ਹੋਇਆ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਫਟਾਫਟ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਇਹ ਆਜੋ ਜੀ, ਮਹਿਰੂਨ ਕਲਰ ਦਾ ਸੂਟ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਸੂਟ ਬਣਿਆ ਹੈ ਮਹਿਰੂਨ ਕਲਰ ਦਾ। ਚਾਕਾਂ ਦੇ ਉੱਪਰ ਇਹਦੇ ਵਰਕ ਆ ਜਾਊਗਾ, ਤੁਸੀਂ ਦੇਖ ਸਕਦੇ ਹੋ। ਇਹ ਐਵੇਂ ਚਾਕਾਂ ਦੇ ਉੱਪਰ ਵਰਕ ਬਣਿਆ ਹੋਇਆ, ਬੇਲ ਬਣੀ ਹੋਈ ਹੈ ਜੀ।
ਬਹੁਤ ਸੋਹਣਾ ਡਿਜ਼ਾਈਨ ਲੱਗ ਰਿਹਾ। ਫਰੰਟ ਤੇ ਬਣਿਆ ਹੋਇਆ, ਸੇਮ ਹੀ ਇਹਦੇ ਬੈਕ ਸਾਈਡ ਬਣਿਆ ਹੋਇਆ ਜੀ। ਵੀਹ ਤੋਂ ਇੱਕੀ ਇੰਚ ਤੱਕ ਇਹਦਾ ਘੇਰਾ ਰਹੂਗਾ। ਵੀਹ ਤੋਂ ਇੱਕੀ ਇੰਚ ਤੱਕ ਦਾ ਇਹਦਾ ਘੇਰਾ ਰਹੂਗਾ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆ ਜਾਊਗਾ। ਇਹ ਵਰਕ ਇਹਦੇ ਬਾਜੂ ਦੇ ਉੱਪਰ ਬਣਿਆ ਹੈ। ਪ੍ਰਾਈਸ ਇਹਦਾ ਵੀ ਸੇਮ ਰਹਿਣਾਗਾ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਮੰਗਵਾ ਸਕਦੇ ਹੋ। ਵੀਹ ਤੋਂ ਇੱਕੀ ਇੰਚ ਤੱਕ ਦਾ ਇਹਦਾ ਘੇਰਾ ਬਣਿਆ ਹੈ, ਫਰੰਟ ਤੇ ਵਰਕ ਬਣਿਆ ਹੈ, ਸੇਮ ਹੀ ਬੈਕ ਵਰਕ ਬਣਿਆ ਹੈ ਤੇ ਬਾਜੂ ਦੇ ਉੱਪਰ ਵਰਕ ਬਣਿਆ ਹੋਇਆ ਜੀ। ਕਾਟਨ ਦਾ ਹੀ ਫੈਬਰਿਕ ਰਹੂਗਾ। ਇਹ ਵਾਲਾ ਵੀ ਮਹਿਰੂਨ ਕਲਰ ਦਾ ਸੂਟ ਹੈ, ਇਹਦੇ ਘੇਰੇ ਦੇ ਉੱਪਰ ਵਰਕ ਬਣਿਆ ਹੋਇਆ ਹੈ। ਦੇਖੋ, ਇਹ ਵਾਲਾ ਮਹਿਰੂਨ ਕਲਰ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ ਇਹ। ਐਵੇਂ ਘੇਰੇ ਦੇ ਉੱਪਰ ਵਰਕ ਬਣਿਆ ਹੋਇਆ ਜੀ। ਤੁਸੀਂ ਦੇਖੋ, ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਘੈਂਟ ਜਿਹਾ ਡਿਜ਼ਾਈਨ ਬਣਿਆ ਹੈ ਤੇ ਸੋਹਣੀ ਚੀਜ਼ ਬਣੀ ਹੋਈ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇਹਦੇ ਬਾਜੂ ਵੀ ਬਣੇ ਹੋਏ ਨੇ, ਬਾਜੂਆਂ ਦੇ ਉੱਪਰ ਵਰਕ ਆ ਜਾਊਗਾ। ਦੇਖੋ ਜੀ, ਮਹਿਰੂਨ ਕਲਰ ਦਾ ਸੂਟ ਹੈ ਤੇ ਪ੍ਰਾਈਸ ਇਹਦਾ ਸਾਢੇ ਸੱਤ ਸੌ ਰੁਪਏ ਰਹਿਣਾ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਪਸੰਦ ਆਉਣਾ, ਤੁਸੀਂ ਸਾਡੇ ਕੋਲੋਂ ਜਲਦੀ ਜਲਦੀ ਇਹ ਵਾਲਾ ਸੂਟ ਮੰਗਵਾ ਸਕਦੇ ਹੋ। ਹਾਂਜੀ, ਇਹ ਵਾਲਾ ਆ ਜਾਊਗਾ ਜੀ, ਰਾਣੀ ਸ਼ੇਡ ਦਾ ਸੂਟ ਹੈ, ਬਹੁਤ ਸੋਹਣਾ ਸ਼ਿੰਦੀ ਵਰਕ ਬਣਿਆ ਹੋਇਆ ਹੈਗਾ। ਲਓ ਜੀ, ਦੇਖੋ, ਇਹ ਐਵੇਂ ਬਹੁਤ ਸੋਹਣਾ ਸ਼ਿੰਦੀ ਵਰਕ ਬਣਿਆ, ਬਹੁਤ ਸੋਹਣੀ ਚੀਜ਼ ਹੈਗੀ। ਦੇਖ ਸਕਦੇ ਹੋ, ਘੇਰਾ ਬਣਿਆ ਹੋਇਆ, ਐਵੇਂ ਘੇਰੇ ਦੇ ਪੱਟੀ ਬਣੀ ਹੋਈ ਹੈ ਤੇ ਨਾਲ ਸਾਰੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ। ਬਸ ਐਵੇਂ ਸਾਰੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ ਜੀ। ਖੁੱਲਾ ਘੇਰਾ, ਘੇਰੇ ਦੀ ਆਪਾਂ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣੀ, ਕਿੰਨਾ ਵੀ ਘੇਰਾ ਰੱਖ ਸਕਦੇ ਹਾਂ ਜੀ। ਕੈਮਰਿਕ ਕਾਟਨ ਇਹ ਵਾਲੇ ਸੂਟ ਦਾ ਫੈਬਰਿਕ ਰਹੂਗਾ।
ਮਜੈਂਟਾ ਕਲਰ ਦਾ ਇਹ ਸੂਟ ਹੈ ਜੀ। ਸੋ ਕਿਸੇ ਨੂੰ ਵੀ ਪਸੰਦ ਆਉਣਾ, ਤੁਸੀਂ ਫਟਾਫਟ ਸਾਡੇ ਕੋਲੋਂ ਇਹ ਵਾਲਾ ਸੂਟ ਮੰਗਵਾ ਸਕਦੇ ਹੋ। ਸਾਢੇ ਸੱਤ ਸੌ ਰੁਪਏ ਇਹ ਵਾਲੇ ਸੂਟ ਦਾ ਪ੍ਰਾਈਸ ਰਹਿਣਾ ਤੇ ਸ਼ਿਪਿੰਗ ਸੂਟ ਦੀ ਫ੍ਰੀ ਰਹੂਗੀ। ਕੋਈ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਜਲਦੀ ਜਲਦੀ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਹਾਂਜੀ, ਐਸਕੇ ਦੀ ਕਾਟਨ ਹੈ, ਐਸਕੇ ਦੀ ਕਾਟਨ ਵਾਲੇ ਸੂਟ ਵੀ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ। ਇੱਕ ਸੂਟ ਅੱਜ ਮੇਰੇ ਕੋਲ ਹੀ ਹੈਗਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬੂਟੀਆਂ ਵਾਲਾ ਵਰਕ ਉਹਦੇ ਉੱਪਰ। ਇਹ ਵਾਲਾ ਵਰਕ ਬਣਿਆ ਹੋਇਆ, ਸਾਰੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ। ਪਿਸਤਾ ਜਿਹੇ ਕਲਰ ਦਾ ਸੂਟ ਹੈ, ਥੋੜਾ ਜਿਹਾ ਫੋਨ ਦੇ ਵਿੱਚ ਫਰਕ ਆ ਰਹੇਗਾ। ਤੁਸੀਂ ਦੇਖੋ, ਬਹੁਤ ਸੋਹਣਾ ਵਰਕ ਹੈ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਪ੍ਰਾਈਸ ਇਹ ਵਾਲੇ ਸੂਟ ਦਾ ਇੱਕ ਹਜ਼ਾਰ ਰੁਪਏ ਰਹਿਣਾ, ਇੱਕ ਹਜ਼ਾਰ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਲਓ ਜੀ, ਐਸਕੇ ਦਾ ਇਹ ਫੈਬਰਿਕ ਰਹੂਗਾ, ਸ਼ਿਪਿੰਗ ਸੂਟ ਦੀ ਫ੍ਰੀ ਰਹੂਗੀ। ਜਿਹੜਾ ਵੈਲਵਟ ਵਾਲਾ ਉਹ ਚਾਰ ਸੌ ਦਾ, ਦੂਜਾ ਤਿੰਨ ਸੌ ਦਾ ਜੀ। ਇਹ ਢਾਈ ਸੌ ਦਾ ਜੀ। ਉਹ ਪਿੰਕ ਜਿਹਾ ਚਾਰ ਸੌ ਦਾ ਜੀ। ਹਾਂਜੀ, ਤਿੰਨ ਸੌ ਦਾ, ਤਿੰਨ ਸੌ ਕਹਦੇ ਨੇ, ਤਿੰਨ ਸੌ ਦਾ ਕਹਦੇ ਨੇ। ਵੈਲਵਟ ਦਾ ਚਾਰ ਸੌ ਦਾ। ਵੈਲਵਟ ਦਾ ਨਹੀਂ ਲਿਆ ਇੱਕ ਤੁਸੀਂ? ਆ ਜਾਓ ਪਿਆ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਐਵੇਂ ਬੂਟੀਆਂ ਬਣੀਆਂ ਹੋਈਆਂ ਨੇ ਸਾਰੇ ਫਰੰਟ ਦੇ ਵਿੱਚ ਤੇ ਇਹ ਵਾਲਾ ਵਰਕ ਇਹਦੇ ਬਾਟਮ ਦੇ ਉੱਪਰ ਆ ਜੂਗਾ। ਹਾਂਜੀ, ਉਹ ਤਾਂ ਰਮਾਲਾ ਸਾਹਿਬ ਲੈਣ ਆਏ ਨੇ ਜੀ ਕੋਈ। ਇਹ ਵਾਲਾ ਜੀ ਬਾਟਮ ਦੇ ਉੱਪਰ ਵਰਕ ਆ ਜੂਗਾ। ਇਹਦਾ ਹੀ ਜਮਾ ਸਹੀ ਰੇਟ ਹੈ, ਚਾ ਬਾਬਿਆਂ ਦੇ ਵਿੱਚ ਕੋਈ ਵਾਧੇ ਘਾਟੇ ਵਾਲਾ ਨਹੀਂ। ਜਰਾ ਮੇਰੀ ਗੱਲ ਸੁਣੋ, ਆਪਾਂ
ਧਰਮ ਕੱਢ ਨਹੀਂ ਗਈ, ਦੋ ਦੋ ਸੌ ਦੇ ਸੌ ਦੇ ਲੈਣੇ ਨੇ ਕਿ
ਹੋਣਗੇ ਜੀ, ਆਪਾਂ ਨਹੀਂ ਕਹਿੰਦੇ ਵੀ ਹੋਣੇ ਨਹੀਂ ਹੋਣਗੇ ਜੀ। ਇਹ ਵਾਲਾ ਬਾਟਮ ਤੇ ਵਰਕ ਆ ਜੂ, ਤੁਸੀਂ ਦੇਖੋ, ਬਹੁਤ ਸੋਹਣਾ ਬਾਟਮ ਦੇ ਉੱਪਰ ਵਰਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਫਰੰਟ ਬਾਜੂ ਦੇ ਉੱਪਰ ਵੀ ਬੂਟੀਆਂ ਬਣੀਆਂ ਹੋਈਆਂ ਨੇ। ਲਓ ਜੀ।
ਛਿੰਦੀ ਵਾਲਾ ਵਰਕ ਜੀ, ਉਹਦੇ ਨਾਲ ਦਾ ਜੇ ਕੋਈ ਸੂਟ ਪਿਆ ਹੋਇਆ ਤਾਂ ਮੈਂ ਦੇਖ ਕੇ ਤੁਹਾਨੂੰ ਜ਼ਰੂਰ ਦੱਸੂੰਗੀ ਜੀ। ਲਓ ਜੀ, ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆਜੂ। ਬਹੁਤ ਸੋਹਣਾ ਸੂਟ ਹੈ ਤੇ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਮੰਗਵਾ ਸਕਦੇ ਹੋ। ਪ੍ਰਾਈਸ ਇਹ ਵਾਲੇ ਸੂਟ ਦਾ ਇੱਕ ਹਜ਼ਾਰ ਰੁਪਏ ਰਹਿਣਾ, ਇੱਕ ਹਜ਼ਾਰ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸੋ ਜਲਦੀ ਜਲਦੀ ਤੁਸੀਂ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਜੋ ਵੀ ਮੈਂ ਅੱਜ ਵੀਡੀਓ ਦੇ ਵਿੱਚ ਦਿਖਾਏ ਨੇ, ਸਾਰੇ ਸੂਟ ਬਹੁਤ ਸੋਹਣੇ ਤੇ ਬਹੁਤ ਹੀ ਸੋਹਣਾ ਉਹਨਾਂ ਦੇ ਉੱਪਰ ਵਰਕ ਹੋਇਆ ਹੋਇਆ। ਤੁਸੀਂ ਜਲਦੀ ਜਲਦੀ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਇਹ ਵਾਲਾ ਹੈਗਾ ਮਸਟਰਡ ਦੇ ਨਾਲ। ਦੇਖੋ, ਇਹ ਵਾਲਾ ਮਸਟਰਡ ਹੈ ਜੀ, ਬਹੁਤ ਸੋਹਣਾ ਮਸਟਰਡ ਸੂਟ ਬਣਿਆ ਹੋਇਆ। ਲਓ ਜੀ, ਇਹ ਸਾਰਾ ਦੇਖੋ ਬਹੁਤ ਸੋਹਣਾ, ਸਾਰੇ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ ਤੇ ਘੇਰੇ ਦੇ ਨਾਲ ਐਵੇਂ ਚਾਕ ਬਣੇ ਹੋਏ ਨੇ ਤੇ ਨਾਲ ਘੇਰਾ ਬਣਿਆ ਹੋਇਆ। ਤੇ ਆਹ ਵਾਲੇ ਘੇਰਾ ਤੇ ਚਾਕ ਇਹਦੀ ਬੈਕ ਸਾਈਡ ਵੀ ਬਣੇ ਹੋਏ ਨੇ। ਬਹੁਤ ਸੋਹਣਾ ਸੂਟ ਹੈ ਕੈਮਰਿਕ ਕਾਟਨ ਦੇ ਵਿੱਚ ਤੇ ਇਹ ਮਸਟਰਡ ਸ਼ਰਟ ਹੈ, ਇਹਦੇ ਨਾਲ ਬਲੈਕ ਬਾਟਮ ਹੈ। ਇਹ ਵਾਲਾ ਵਰਕ ਇਹਦੇ ਬਾਟਮ ਦੇ ਉੱਪਰ ਆਜੂ, ਜਿਵੇਂ ਦਾ ਵਰਕ ਬਾਜੂ ਦੇ ਉੱਪਰ ਹੈ ਉਵੇਂ ਦੀ ਵਰਕ ਬਾਟਮ ਦੇ ਉੱਪਰ ਆਜੂ। ਤੁਸੀਂ ਦੇਖੋ, ਬਹੁਤ ਸੋਹਣਾ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ। ਸੋ ਕਿਸੇ ਵੀ ਇਹ ਵਾਲੇ ਸੂਟ ਦਾ ਪ੍ਰਾਈਸ ਸਾਢੇ ਸੱਤ ਸੌ ਰੁਪਏ ਰਹਿਣਾ, ਸਾਢੇ ਸੱਤ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। Thank you ਜੀ, thank you, suit very nice, thank you. So ਕੋਈ ਵੀ ਸੂਟ ਅੱਜ ਮੇਰੀ ਵੀਡੀਓ 'ਚ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਤੁਸੀਂ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਅੱਜ ਦੀ ਵੀਡੀਓ ਲਈ ਇੰਨਾ ਤੇ ਕੱਲ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਸੂਟ ਲੈ ਕੇ ਆਵਾਂਗੇ। Thank you.